ਆਪਣੇ ਨੌਜਵਾਨਾਂ ਵੱਲੋਂ ਜਿਹੜੇ ਆ ਬੂਟੇ ਧਰ ਲਏ ਗਏ, ਕੁਛ ਕੁ ਬੂਟੇ ਜਿਹੜੇ ਇਸ ਜਗ੍ਹਾ ਤੇ ਬਚੇ ਹੋਏ ਆ। ਤੇ ਆ ਆਪਣੀ ਸਾਰੀ ਨੌਜਵਾਨ ਪਾਰਟੀ ਆ, ਤੇ ਦੇਖਦੇ ਕਿੰਨੇ ਕੁ ਧਰ ਲਏ ਇਹਨਾਂ ਨੇ। ਆ ਜਿਹੜੇ ਆਪਣੀ ਬੂਟੇ ਲਾਉਣ ਵਾਲੀ ਟੀਮ ਤੇ ਮੈਂਬਰ ਆ, ਆ ਇਹਨਾਂ ਨੇ ਬੂਟੇ ਧਰ ਲਏ ਆ। ਕਿੰਨੇ ਕੁ ਬੂਟੇ ਹੋ ਗਏ ਨੌਜਵਾਨੋ? ਸੱਤਰ ਦੇ ਕਰੀਬ ਆ। ਠੀਕ ਹੈ ਜੀ। ਇਹ ਬੂਟੇ ਜਿਹੜੇ ਆਪਾਂ ਫਿਰਨੀ ਤੇ ਲਾਉਣੇ, ਜਿੱਥੇ ਹੁਣ ਆਪਣੇ ਟੋਏ ਪੱਟੇ ਹੋਏ ਆ, ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬੂਟਿਆਂ ਦੇ ਲੰਗਰ ਲਾਵਾਂਗੇ। ਜਿੰਨੇ ਵੀ ਤਕਰੀਬਨ ਬੂਟੇ ਪਏ ਸਾਰੇ ਆਪਾਂ ਵੰਡ ਦਿਆਂਗੇ ਅੱਜ ਅੱਜ ਹੀ। ਠੀਕ ਹੈ ਚੋਬਰੋ। ਇਹ ਬੂਟਾ ਬਾਬਾ ਜੁਝਾਰ ਸਿੰਘ ਜੀ ਦੇ ਨਾਂ ਤੇ।
ਉਹ ਤੁਸੀਂ ਇੱਥੇ ਹੀ ਹੋ।
ਬੋਲੋ ਨਾ ਯਾਰ, ਬਾਜ ਨਹੀਂ ਆਉਣੀ। ਹਾਂ ਬਾਈ, ਬਾਲ ਪਾਣੀ ਪਾਓ ਨਾਲ ਦੀ ਨਾਲ ਲਿਓ।
ਬੂਟਾ ਬਾਬਾ ਫਤਿਹ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਬਾਬਾ ਜੋਰਾਵਰ ਸਿੰਘ ਜੀ ਦੇ ਨਾਂ ਤੇ।
ਸੰਗਤ ਜਿਹੜੀਆਂ ਆਪਣਾ ਇਹ ਵੀਡੀਓ ਆਉਣਗੀਆਂ, ਇਹ ਚਾਲੀ ਮੁਕਤਿਆਂ ਦੇ ਨਾਂ ਤੇ ਆਉਣਗੀਆਂ। ਇਹ ਬੂਟਾ ਜਥੇਦਾਰ ਭਾਈ ਮਹਾ ਸਿੰਘ ਜੀ ਦੇ ਨਾਂ ਤੇ।
ਹਰਿਆਣਾ।
ਇਹ ਬੂਟਾ ਭਾਈ ਸ਼ਮੀਰ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਸਾਹਿਬ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਗਰਜਾ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਸੇਹਲ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਸੁਲਤਾਨ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਸੋਭਾ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਸੰਤ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਹਰਸ਼ਾ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਹਰੀ ਸਿੰਘ ਜੀ ਦੇ ਨਾਂ ਤੇ।
ਆ ਲਓ ਜੀ, ਲਓ ਜੀ, ਦੋ ਬੂਟੇ ਮਾਤਾ ਲੈ ਗਈ, ਧੰਨਵਾਦ ਇਹਨਾਂ ਦਾ। ਮਾਤਾ ਲਾ ਲਿਓ ਚੰਗਾ। ਠੀਕ ਹੈ ਜੀ, ਠੀਕ ਹੈ। ਇਹ ਬੂਟਾ ਭਾਈ ਕਰਨ ਸਿੰਘ ਦੇ ਨਾਂ ਤੇ। ਲਓ ਜੀ, ਸੰਤਾਂ ਦੇ ਦਰਸ਼ਨ ਹੋ ਗਏ ਸਾਨੂੰ ਤੇ ਅਸੀਂ ਸਮਝਦੇ ਅਸੀਂ ਭਾਗਾਂ ਵਾਲੇ ਹਾਂ।
ਇਹ ਬੂਟਾ ਭਾਈ ਕਰਮ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਕਾਲਾ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਕਿਰਤ ਸਿੰਘ ਦੇ ਨਾਂ ਤੇ।
ਕਿਸ ਮਾਰ ਕੇ ਪਾ ਦਿਆ ਕਰੋ। ਇਹ ਬੂਟਾ ਭਾਈ ਖੁਸ਼ਹਾਲ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਗੁਲਾਬ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਗੰਡਾ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਕਰਵਾਰਾ ਸਿੰਘ ਜੀ ਦੇ ਨਾਂ ਤੇ। ਇਹ ਬੂਟਾ ਭਾਈ ਝੰਬਾ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਜੋਗਾ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਜੰਗ ਸਿੰਘ ਜੀ ਦੇ ਨਾਂ ਤੇ। ਇਹ ਬੂਟਾ ਭਾਈ ਦਿਆਲ ਸਿੰਘ ਜੀ ਦੇ ਨਾਂ ਤੇ। ਇਹ ਬੂਟਾ ਭਾਈ ਦਰਬਾਰਾ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਦਿਲਬਾਗ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ ਭਾਈ ਧਰਮ ਸਿੰਘ ਦੇ ਨਾਂ ਤੇ।
ਇਹ ਬੂਟਾ ਭਾਈ ਧੰਨਾ ਸਿੰਘ ਜੀ ਦੇ ਨਾਂ ਤੇ। ਇਹ ਬੂਟਾ ਭਾਈ ਨਿਹਾਲ ਸਿੰਘ ਜੀ ਦੇ ਨਾਂ ਤੇ। ਇਹ ਬੂਟਾ ਭਾਈ ਨਿਧਾਨ ਸਿੰਘ ਜੀ ਦੇ ਨਾਂ ਤੇ। ਇਹ ਬੂਟਾ ਭਾਈ ਭਾਗ ਸਿੰਘ ਜੀ ਦੇ ਨਾਂ ਤੇ।
ਇਹ ਬੂਟਾ
ਭਾਈ ਬੂੜ ਸਿੰਘ ਤੇ ਭੋਗਾ ਸਿੰਘ ਦੇ ਨਾਂ ਤੇ।
ਇਹ ਬੂਟਾ
ਭਾਈ ਮਾਨ ਸਿੰਘ ਤੇ ਮਹਿਜਾ ਸਿੰਘ ਦੇ ਨਾਂ ਤੇ। ਇਹ ਬੂਟਾ ਭਾਈ ਰਾਏ ਸਿੰਘ
ਅਤੇ ਲక్ష్ਮਣ ਸਿੰਘ ਦੇ ਨਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਹੁਣ ਆਪਾਂ ਸਮਾਪਤੀ ਕਰਦੇ ਹਾਂ ਬੂਟਿਆਂ ਦੀ। ਤਕਰੀਬਨ ਜਿਹੜੇ ਪੰਜ ਚਾਰ ਬੂਟੇ ਰਹਿ ਗਏ ਉਹ ਆਪਾਂ ਲਾ ਦਿਆਂਗੇ। ਤੇ ਜਿਹੜੇ ਆਪਾਂ ਬੂਟੇ ਲਾਏ ਹੈਗੇ ਇਹਦੇ ਵਿੱਚ ਪਹਿਲਾਂ ਆਪਾਂ ਲਾਏ ਸੀਗੇ ਦਸੇ ਪਾਤਸ਼ਾਹਾਂ ਦੇ ਨਾਂ ਤੇ ਲਾਏ ਸੀਗੇ ਤੇ ਪੰਜ ਤਖਤ ਸਾਹਿਬਾਨਾਂ ਦੇ ਨਾਂ ਤੇ ਲਾਏ ਸੀਗੇ ਬੂਟੇ ਆਪਾਂ। ਅੱਜ ਆਪਾਂ ਲਾਏ ਆ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ ਤੇ ਆਪਾਂ ਲਾਏ ਆ ਚਾਲੀ ਮੁਕਤਿਆਂ ਦੇ ਨਾਂ ਤੇ। ਇਸ ਤਰੀਕੇ ਨਾਲ ਆਪਾਂ ਬੂਟੇ ਤਾਂ ਲਾਏ ਆ ਤਾਂ ਕਿ ਆਪਾਂ ਨੂੰ ਕੁਝ ਨੌਲੇਜ ਵੀ ਮਿਲੇ। ਆਪਾਂ ਵੈਸੇ ਨਾਂ ਤੇ ਲਾਈ ਜਾਂਦੇ ਹਾਂ, ਆਪਣੀ ਆਈਡੀ ਦੇ ਨਾਂ ਤੇ, ਪਿੰਡਾਂ ਦੇ ਨਾਂ ਤੇ ਲਾਈ ਜਾਂਦੇ ਹਾਂ। ਇੱਕ ਬਾਈ ਨੇ ਸੁਝਾਅ ਭੇਜਿਆ ਸੀ, ਕਹਿੰਦਾ ਬਾਈ ਦਸਵੇਂ ਪਾਤਸ਼ਾਹ ਦੇ ਨਾਂ ਤੇ ਲਾਓ। ਉਸ ਤੋਂ ਅਸੀਂ ਸੇਧ ਲੈ ਕੇ ਤੇ ਸਾਰੇ ਆਪਣੇ ਪਾਤਸ਼ਾਹਾਂ ਦੇ ਨਾਂ ਤੇ ਲਾਤੇ ਤੇ ਚਾਲੀ ਮੁਕਤਿਆਂ ਦੇ ਨਾਂ ਤੇ ਲਾਤੇ। ਜੇ ਤੁਹਾਨੂੰ ਇਹ ਸਾਡਾ ਕੰਮ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।
ਫੋਨ ਆਈ ਜਾਂਦਾ।
ਆਪਣੇ ਨੌਜਵਾਨ ਸਾਥੀ ਜਿਹੜੇ ਪਹੁੰਚ ਚੁੱਕੇ ਤੇ ਇਸ ਟਾਈਮ ਆਪਾਂ ਖੜੇ ਆ ਵਾਟਰ ਬਾਕਸ ਤੇ। ਤੇ ਆਹ ਜਿਹੜੇ ਆਪਣੇ ਸਾਥੀ ਆ, ਇੱਕ ਬੰਦਾ ਆਪਣਾ ਆਹ ਫਿਰਦਾ ਲੁਕਦਾ ਹੀ ਫਿਰਦਾ ਸੀ। ਇੱਥੋਂ ਆਪਾਂ ਪਾਣੀ ਭਰੀ ਜਾਂਦੇ ਤੇ ਟੈਂਕੀ ਕਿੰਨੀ ਕੁ ਹੋ ਗਈ ਚੋਬਰੋ? ਠੀਕ ਹੈ ਜੀ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜਿੰਨੇ ਕ ਆਪਾਂ ਬੂਟੇ ਲਾਏ ਸੀਗੇ ਕੱਲ, ਸੱਠ ਕੁ ਬੂਟੇ ਲਾਏ ਸੀਗੇ, ਤੇ ਉਹ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਪਾਣੀ ਪਾਉਣਾ ਤੇ ਬਾਕੀ ਜਿਹੜੇ ਦੂਜੇ ਨਾਲ ਰਹਿੰਦੇ ਆਪਾਂ ਉਹਨਾਂ ਨੂੰ ਵੀ ਪਾਣੀ ਪਾਵਾਂਗੇ। ਉਹ ਬੂਟਿਆਂ ਨੂੰ ਜਿਹੜਾ ਪਾਣੀ ਨਹੀਂ ਪਿਆ ਸੀਗਾ ਤਾਂ ਪਾਣੀ ਪੈਣਾ ਉਹਨਾਂ ਨੂੰ ਜ਼ਰੂਰੀ ਹੈ ਤੇ ਚੌਵੀ ਘੰਟੇ ਦਾ ਸਮਾਂ ਜਿਹੜਾ ਬੀਤ ਚੁੱਕਿਆ। ਕੁਛ ਕੰਮਾਂ 'ਚ ਆਪਾਂ ਉਲਝ ਗਏ ਸੀ, ਤਾਂ ਕਰਕੇ ਹੁਣ ਆਪਾਂ ਜਲਦੀ ਤੋਂ ਜਲਦੀ ਆਪਾਂ ਬੂਟਿਆਂ ਦੀ ਸੇਵਾ 'ਚ ਪਹੁੰਚੇ ਹਾਂ। ਦੂਸਰੇ ਕੰਮਕਾਰ ਵੀ ਜ਼ਰੂਰੀ ਆ। ਆ ਲੈ ਜਾ ਇਹਨੂੰ, ਲੈ ਜਾ ਚੜਾ ਕੇ।
ਬਾਈ ਆ ਮੋੜ ਦਾ ਹਾਲ ਵੇਖੋ, ਇੱਥੇ ਪਾਣੀ ਮਹੀਨਾ ਹੋ ਗਿਆ ਮੀਂਹ ਪਏ ਨੂੰ, ਉਵੇਂ ਹੀ ਖੜਾ ਹੈ। ਦੇਖੋ ਆਹ ਛੱਪੜ ਹੈ ਤੇ ਇੱਥੇ ਸਰਕਾਰ ਕੋਈ ਹੱਲ ਨਹੀਂ ਕਰਦੀ ਇਹਦਾ। ਦੇਖੋ ਹੁਣ ਪਾਣੀ ਪਾਈ ਜਾਂਦੇ ਆ ਪਿੰਡ ਵਿੱਚ ਅਸੀਂ ਬੂਟਿਆਂ ਨੂੰ, ਤੇ ਜਵਾਕ ਗੰਦੇ ਪਾਣੀ ਵਿੱਚ ਦੀ ਉਵੇਂ ਹੀ ਲੰਘਣਗੇ। ਵੇਖੋ।
ਦੂਜੀ ਟੈਂਕੀ ਭਰ ਚੁੱਕੀ ਆ ਤੇ ਟਾਈਮ ਹੋ ਗਿਆ ਆਪਣੇ ਕੋਲੇ ਸੱਤ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ ਸਮਾਂ ਜਿਹੜਾ ਤਕਰੀਬਨ। ਤੇ
ਹਾਂਜੀ ਮੇਰੇ ਵੀਰ ਤੇ ਭਰਾਵੋ, ਕੀ ਹਾਲ ਆ ਤੁਹਾਡੇ? ਦੇਖੋ ਅੱਜ ਪਾਣੀ ਪਾਉਂਦੇ ਫਿਰਦੇ ਆ ਪਿੰਡ ਅਸੀਂ ਅੱਧੀ ਰਾਤ ਦਾ ਟਾਈਮ ਸਾਢੇ ਸੱਤ ਦਾ।
ਹਾਂ, ਸਾਡੇ ਬੰਦੇ ਨਾ ਬਈ ਬੂਟਿਆਂ ਨੂੰ ਪਾਣੀ ਪਾਈ ਨਹੀਂ ਸੀ ਇਸ ਟਾਈਮ। ਤਕਰੀਬਨ ਸਮਾਂ ਜਿਹੜਾ ਸਾਢੇ ਸੱਤ ਹੋ ਗਿਆ। ਬੂਟਿਆਂ ਦਾ ਚਲੋ ਪਾਣੀ ਪਾਉਣਾ ਹੀ ਪਾਉਣਾ ਸੀ, ਕੁਰਸੀਆਂ ਵੀ ਨਿਭਾਈ ਜਾਂਦੇ ਆ।
ਬੂਟੇ ਲਾ ਕੇ ਤੇ ਇਹਨਾਂ ਬੂਟਿਆਂ ਨੂੰ ਬਾਈ ਜੀ ਪਾਣੀ ਪੂਣੀ ਪਾ ਕੇ ਤੇ ਆਪਾਂ ਗੁਰੂ ਘਰ ਪਹੁੰਚ ਗਏ ਆ। ਗੁਰੂ ਘਰ ਹੁਣ ਆਪਾਂ ਟੈਂਕੀ ਟੂੰਕੀ ਖਲਿਆਰਦੇ ਤੇ ਆਪਾਂ ਸਮਾਪਤੀ ਕਰਦੇ ਹਾਂ ਬੂਟਿਆਂ ਦੀ। ਤੇ ਜਿਹੜਾ ਬੂਟਿਆਂ ਦਾ ਆਪਣਾ ਲਾਉਣ ਦਾ ਸੀਗਾ ਕੰਮਕਾਰ ਜਿਹੜਾ ਵਧੀਆ ਰਿਹਾ, ਬਹੁਤ ਵਧੀਆ ਰਿਸਪੌਂਸ ਰਿਹਾ। ਧੰਨਵਾਦ ਆ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ। ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।